ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਣੇ ਪੇਪਰ ਦੀ ਤਿਆਰੀ ਚੰਗੀ ਤਰ੍ਹਾਂ ਕਰ ਰਹੇ ਹੋਵੋਗੇ। ਜਿਵੇਂ ਤੁਹਾਨੂੰ ਪਤਾ ਹੀ ਹੈ, ਕੱਲ੍ਹ ਹੈ ਜੀ 31 ਅਕਤੂਬਰ ਤੇ 31 ਅਕਤੂਬਰ ਨੂੰ ਇੰਡੀਆ ਦੇ ਵਿੱਚ ਮਨਾਇਆ ਜਾਂਦਾ ਜੀ ਨੈਸ਼ਨਲ ਯੂਨਿਟੀ ਡੇ। ਤੇ ਨੈਸ਼ਨਲ ਯੂਨਿਟੀ ਡੇ ਕਿਉਂ ਮਨਾਇਆ ਜਾਂਦਾ ਹੈ ਜੀ? ਕਿਉਂਕਿ ਇਸ ਦਿਨ ਬਰਥ ਐਨੀਵਰਸਰੀ ਹੁੰਦੀ ਹੈ ਜੀ ਸਰਦਾਰ ਪਟੇਲ ਦੀ, ਠੀਕ ਹੈ ਜੀ। ਸਰਦਾਰ ਪਟੇਲ ਜੀ ਨੂੰ ਆਪਾਂ ਐਜ਼ ਅ ਕਹਿ ਲਓ ਕਿ ਆਇਰਨ ਮੈਨ ਆਫ ਇੰਡੀਆ ਦੇ ਨਾਮ ਨਾਲ ਵੀ ਜਾਣਦੇ ਹਾਂ। ਤੇ ਉਹਨਾਂ ਦੀ ਯਾਦ ਦੇ ਵਿੱਚ ਹੀ ਨੈਸ਼ਨਲ ਯੂਨਿਟੀ ਡੇ ਕਿਉਂ ਮਨਾਇਆ ਜਾਂਦਾ? ਕਿਉਂਕਿ ਉਹਨਾਂ ਨੇ ਸਾਰੇ ਇੰਡੀਆ ਨੂੰ ਯੂਨਾਈਟ ਕੀਤਾ ਸੀਗਾ। ਕਿਵੇਂ? ਕਿਉਂਕਿ ਦੇਖੋ, ਜਦੋਂ ਇੰਡੀਆ ਆਜ਼ਾਦ ਹੋਇਆ ਸੀਗਾ, ਜੋ ਆਪਾਂ ਇੰਡੀਆ ਅੱਜ ਦੇਖਦੇ ਹਾਂ, ਸਟੇਟਸ ਇੰਡੀਆ ਦੇ ਵਿੱਚ ਆਪਾਂ ਦੇਖਦੇ ਹਾਂ, ਉਹ ਸਭ ਕੁਝ ਇਦਾਂ ਦਾ ਸਟਰਕਚਰ ਨਹੀਂ ਸੀਗਾ। ਜਦੋਂ ਅੰਗਰੇਜ਼ ਇੱਥੇ ਛੱਡ ਕੇ ਗਏ ਤਾਂ ਕੁਛ ਤਾਂ ਸੀਗੀ ਬ੍ਰਿਟਿਸ਼ ਪ੍ਰੋਵਿੰਸਸ ਤੇ 562 ਟੋਟਲ ਸੀਗੀਆਂ ਪ੍ਰਿੰਸਲੀ ਸਟੇਟਸ, ਠੀਕ ਹੈ ਜੀ। ਤੇ 562 ਦੀ 562 ਦੇ ਕੁਝ ਜਿਹੜੇ ਰਾਜਾ ਮਹਾਰਾਜਾ ਸੀਗੇ, ਉਹਨਾਂ ਦੇ ਆਪਣੇ ਆਪਣੇ ਸੁਪਨੇ ਸੀਗੇ ਕਿ ਇੱਕ ਇੰਡੀਪੈਂਡੈਂਟ ਸਟੇਟ ਉਹਨਾਂ ਦੇ ਅੰਡਰ ਹੋਵੇ ਜਾਂ ਕੁਝ ਪਾਕਿਸਤਾਨ ਨਾਲ ਜਾਣਾ ਚਾਹੁੰਦੇ ਸੀਗੇ, ਹੈ ਨਾ। ਉਹ 562 ਦੀ 562 ਨੂੰ ਕਿਸੇ ਨੂੰ ਪਿਆਰ ਨਾਲ ਤੇ ਕਿਸੇ ਨੂੰ ਫੋਰਸ ਨਾਲ ਸਰਦਾਰ ਪਟੇਲ ਜੀ ਨੇ ਇੰਡੀਆ ਦੇ ਵਿੱਚ ਸ਼ਾਮਲ ਕਰਵਾਇਆ, ਠੀਕ ਹੈ ਜੀ। ਤੇ ਪੇਸ਼ੇ ਤੋਂ ਇੱਕ ਵਕੀਲ ਸੀਗੇ ਸਰਦਾਰ ਪਟੇਲ ਜੀ। ਤੇ ਜਿਹੜਾ ਇਹਦਾ ਨਾਮ ਹੈ ਸਰਦਾਰ ਪਟੇਲ, ਵੈਸੇ ਇਹਦਾ ਨਾਮ ਸੀਗਾ ਵੱਲਭ ਭਾਈ ਪਟੇਲ। ਜਿਹੜਾ ਇਹਨਾਂ ਨੂੰ ਨਾਮ ਦੇ ਅੱਗੇ ਟਾਈਟਲ ਹੈ ਸਰਦਾਰ, ਇਹ ਦਿੱਤਾ ਸੀਗਾ ਜੀ ਮਹਾਤਮਾ ਗਾਂਧੀ ਜੀ ਨੇ। ਕਦੋਂ ਇਹ ਦਿੱਤਾ ਸੀਗਾ? ਜਦੋਂ ਉਹਨੇ ਬਰਦੋਲੀ ਸੱਤਿਆਗ੍ਰਹਿ ਜੋ ਹੈ ਸਕਸੈਸਫੁਲੀ ਰਨ ਕਰਨ ਤੋਂ ਬਾਅਦ 1928 ਦੇ ਵਿੱਚ। ਇਸ ਤੋਂ ਬਾਅਦ ਕੀ ਹੈ, ਮਹਾਤਮਾ ਗਾਂਧੀ ਜੀ ਨੇ ਸਰਦਾਰ ਦਾ ਟਾਈਟਲ ਦਿੱਤਾ ਸੀਗਾ ਵੱਲਭ ਭਾਈ ਪਟੇਲ ਜੀ ਨੂੰ, ਠੀਕ ਹੈ ਜੀ। ਤੇ ਇਹਨਾਂ ਦੀ ਯਾਦ ਦੇ ਵਿੱਚ ਕੀ ਹੈ, 2018 ਦੇ ਵਿੱਚ ਇੱਕ ਸਟੈਚੂ ਆਫ ਯੂਨਿਟੀ ਵੀ ਅਨਵੀਲ ਕੀਤੀ ਗਈ, ਉਹ ਆਪਣੇ ਜੋ ਪ੍ਰਾਈਮ ਮਿਨਿਸਟਰ ਹੈ ਜੀ ਨਰਿੰਦਰ ਮੋਦੀ, ਉਹਨਾਂ ਦੁਆਰਾ ਗੁਜਰਾਤ ਦੇ ਵਿੱਚ ਨਰਮਦਾ ਨਦੀ ਦੇ ਵਿੱਚ ਇਹ ਮੂਰਤੀ ਹੈ। ਤੇ ਇਹਦੀ ਹਾਈਟ ਕਿੰਨੀ ਹੈ ਜੀ? 182 ਮੀਟਰ ਇਹਦੀ ਹਾਈਟ ਹੈ ਤੇ ਦੁਨੀਆ ਦੀ ਸਭ ਤੋਂ ਉੱਚੀ ਮੂਰਤੀ ਹੈ ਇਸ ਟਾਈਮ, ਠੀਕ ਹੈ ਜੀ। ਤੇ ਇਹ ਤਿੰਨ ਚਾਰ ਪੁਆਇੰਟ ਸੀਗੇ ਜੀ ਸਰਦਾਰ ਵੱਲਭ ਭਾਈ ਪਟੇਲ ਨਾਲ ਰਿਲੇਟਡ, ਸ਼ਾਇਦ ਕਿਸੇ ਐਗਜ਼ਾਮ 'ਚ ਤੁਹਾਡੇ ਕੋਲ ਪੁੱਛੇ ਜਾ ਸਕਦੇ ਨੇ। Thank you very much.